ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਜਗਤਾਰ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਜਦੋਂ ਜਗਤਾਰ 10 ਕੁ ਸਾਲ ਦਾ ਹੋਇਆ ਤਾਂ ਉਹਦੇ ਪਾਪਾ ਦੀ ਮੌਤ ਹੋ ਜਾਂਦੀ ਆ। ਮਾਂ ਪੁੱਤ ਇਕੱਲੇ ਰਹਿ ਜਾਂਦੇ ਆ ਤੇ ਜਗਤਾਰ ਕੋਈ ਬਹੁਤਾ ਪੜ੍ਹ ਲਿਖ ਨਹੀਂ ਸਕਦਾ, ਕਿਉਂਕਿ ਜਦੋਂ ਛੋਟੇ ਹੁੰਦਿਆਂ ਮਾਂ ਜਾਂ ਪਿਓ ਦੀ ਮੌਤ ਹੋ ਜੇ ਤਾਂ ਘਰ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਬੱਚਿਆਂ ਤੇ ਆ ਜਾਂਦੀ ਆ। ਜਗਤਾਰ ਦੀ ਮਾਂ ਉਹਨੂੰ ਕਹਿੰਦੀ ਕਿ ਪੁੱਤ, ਜੇ ਤੂੰ ਪੜ੍ਹੇਂਗਾ ਫਿਰ ਕਿਹੜਾ ਆਪਾਂ ਨੂੰ ਨੌਕਰੀ ਮਿਲ ਜਾਣੀ ਆ, ਸਰਕਾਰੀ ਸਕੂਲ 'ਚ ਤੂੰ ਪੜ੍ਹਦਾਗਾ ਤੇ ਇੰਨਾ ਤੂੰ ਪੜ੍ਹਦਾ ਹੈ ਨਹੀਂ, ਤੂੰ ਐਂ ਕਰ, ਤੂੰ ਕਿਸੇ ਕੰਮ ਤੇ ਲੱਗ ਜਾ। ਚਲੋ ਜਗਤਾਰ ਆਪਣੀ ਮਾਂ ਦੇ ਕਹਿਣ ਤੇ ਉਹ ਕਿਸੇ ਪਲੰਬਰ ਦੇ ਨਾਲ ਕੰਮ ਸਿੱਖਣ ਲੱਗ ਜਾਂਦਾ ਤੇ ਕੰਮ ਸਿੱਖ ਲੈਂਦਾ। ਉਸ ਤੋਂ ਬਾਅਦ ਉਹ ਇਸ ਤਰ੍ਹਾਂ ਹੀ ਕਿਸੇ ਦੇ ਘਰ ਦੇ ਵਿੱਚ ਜਾ ਕੇ ਕੋਈ ਕੰਮ ਸੀ ਹੈ ਨਾ ਕਰੇ ਆਉਂਦਾ ਸੀ। ਚਲੋ ਉਹਨਾਂ ਦਾ ਘਰ ਦਾ ਗੁਜ਼ਾਰਾ ਜਿਹੜਾ ਉਹ ਚੱਲਣ ਲੱਗ ਜਾਂਦਾ ਤੇ ਜਗਤਾਰ ਦੀ ਮਾਂ ਜਿਹੜੀ ਉਹ ਲੋਕਾਂ ਦੇ ਕੱਪੜੇ ਸਿਉਂ ਕੇ ਵਧੀਆ ਗੁਜ਼ਾਰਾ ਕਰਨ ਲੱਗ ਜਾਂਦੇ ਆ। ਹੌਲੀ ਹੌਲੀ ਸਮਾਂ ਗੁਜ਼ਰਦਾ ਤੇ ਜਗਤਾਰ ਆ ਜਿਹੜਾ ਉਹ ਗੱਭਰੂ ਹੋ ਜਾਂਦਾ। ਚਲੋ ਜਗਤਾਰ ਦੀ ਮਾਂ ਨੂੰ ਇਹ ਹੁੰਦਾ ਵੀ ਹੁਣ ਸਭ ਕੁਛ ਸੈੱਟ ਹੋ ਗਿਆ, ਵੀ ਮੈਂ ਆਪਣਾ ਪੁੱਤ ਵਿਆਹ ਲਾਂ। ਚਲੋ ਉਹ ਆਪਣੇ ਭੈਣ ਭਰਾਵਾਂ ਨੂੰ ਕਹਿੰਦੀ ਆ ਰਿਸ਼ਤਾ ਕਰਵਾਉਣ ਨੂੰ ਤੇ ਪਿੰਡ ਦੇ ਵਿੱਚੋਂ ਹੀ ਕੋਈ ਜਗਤਾਰ ਨੂੰ ਰਿਸ਼ਤਾ ਕਰਵਾ ਦਿੰਦਾ, ਕਿਉਂਕਿ ਜਗਤਾਰ ਹੁਣ ਸਿਆਣਾ ਸੀ, ਕੰਮ ਕਰਦਾ ਸੀ। ਰਿਸ਼ਤਾ ਚਲੋ ਹੋਇਆ, ਜ਼ਿਆਦਾ ਪੁੱਛ ਪੜਤਾਲ ਨਹੀਂ ਕੀਤੀ, ਕੁੜੀ ਵੇਖੀ, ਪਸੰਦ ਆਈ ਤੇ ਚਲੋ ਚੁੰਨੀ ਚੜਾਵਾ ਹੀ ਕਰ ਲਿਆ ਉਹਨਾਂ ਨੇ, ਕਿਉਂਕਿ ਜਗਤਾਰ ਦੀ ਮਾਂ ਨੂੰ ਇਹ ਸੀ ਵੀ ਜ਼ਿਆਦਾ ਖਰਚ ਕਰਾਂਗੇ ਤਾਂ ਪੁੱਤ ਸਿਰ ਕਰਜ਼ਾ ਚੜੂਗਾ। ਚਲੋ ਵਿਆਹ ਹੋ ਜਾਂਦਾ, ਨੂੰਹ ਆ ਜਿਹੜੀ ਘਰ ਆ ਜਾਂਦੀ ਆ, ਸੱਸ ਨੂੰਹਾਂ ਵਧੀਆ ਗੁਜ਼ਾਰਾ ਕਰਦੀਆਂ ਨੇ। ਜਗਤਾਰ ਨੂੰ ਐਂ ਲੱਗਿਆ ਵੀ ਜਦੋਂ ਹੁਣ ਵਿਆਹ ਹੋ ਗਿਆ ਤੇ ਖਰਚੇ ਵੱਧ ਗਏ ਆ। ਚਲੋ ਜਗਤਾਰ ਦੇ ਘਰ ਵਾਲੀ ਦੇ ਬੱਚਾ ਹੋਣ ਵਾਲਾ ਹੁੰਦਾ ਤੇ ਦਵਾਈ ਬੂਟੀ ਚੱਲਦੀ ਆ, ਕਦੇ ਟੈਸਟ ਕਰਾਉਣੇ, ਕਦੇ ਕੁਛ, ਖਰਚੇ ਆ ਜਿਹੜੇ ਉਹ ਨਾ ਕਮਾਈ ਨਾਲ ਪੂਰੇ ਨਹੀਂ ਆਉਂਦੇ। ਤੇ ਜਗਤਾਰ ਆਪਣੀ ਮਾਂ ਨੂੰ ਤੇ ਘਰ ਵਾਲੀ ਨੂੰ ਕਹਿੰਦਾ ਵੀ ਮੇਰੇ ਨਾਲ ਦੇ ਕਈ ਮੁੰਡੇ ਦੁਬਈ ਗਏ ਹੋਏ ਨੇ, ਵੀ ਮੈਂ ਵੀ ਦੁਬਈ ਚਲਿਆ ਜਾਂਦਾ, ਵੀ 2-4 ਸਾਲ ਉੱਥੇ ਲਾ ਕੇ ਹੈ ਨਾ ਵਧੀਆ ਪੈਸਾ ਕਮਾ ਲੂੰ, ਵੀ ਨਾਲੇ ਤਾਂ ਆਪਾਂ ਘਰ ਬਣਾ ਲਾਂਗੇ, ਨਾਲੇ ਮੈਂ ਇੱਧਰ ਕੋਈ ਟੈਕਸੀ ਵਗੈਰਾ ਲੈ ਲੂੰਗਾ ਫਿਰ, ਤੇ ਵੀ ਉਸ ਤੋਂ ਬਾਅਦ ਮੈਂ ਆ ਕੇ ਇੱਧਰ ਕੰਮ ਸ਼ੁਰੂ ਕਰ ਲੂੰ। ਚਲੋ ਦੋਨਾਂ ਸੱਸ ਨੂੰਹਾਂ ਨੂੰ ਗੱਲ ਠੀਕ ਲੱਗਦੀ ਆ ਤੇ ਉਹ ਦੁਬਈ ਚਲਿਆ ਜਾਂਦਾ। ਜਦੋਂ ਉਹ ਦੁਬਈ ਜਾਂਦਾ, ਜਾ ਕੇ ਉਹ ਉੱਥੇ ਡਰਾਈਵਿੰਗ ਕਰਨ ਲੱਗਦਾ, ਡਰਾਈਵਰੀ ਦਾ ਲਾਇਸੈਂਸ ਬਣਾ ਲੈਂਦਾ, ਲਾਇਸੈਂਸ ਉਹਦਾ ਬਣ ਜਾਂਦਾ ਤੇ ਉਹ ਉੱਥੇ ਟਰਾਲਾ ਚਲਾਉਣ ਲੱਗ ਜਾਂਦਾ। ਚਲੋ 40-50 ਹਜ਼ਾਰ ਰੁਪਇਆ ਮਹੀਨੇ ਦਾ ਉਹ ਬਚਤ ਬੁਚਤ ਕਰਕੇ ਆਪਣੇ ਘਰ ਪੰਜਾਬ ਭੇਜਦਾ ਰਹਿੰਦਾ ਗਾ। ਤੇ ਉਹਦੇ ਘਰ ਵਾਲੀ ਦੀ ਜਿਹੜੀ ਡਿਲੀਵਰੀ ਆ ਉਹ ਹੋਣੀ ਸੀ ਤੇ ਉਹ ਕਹਿੰਦਾ ਵੀ ਮੈਂ ਆ ਜਾਂਦਾ। ਉਹ ਕਹਿੰਦੀ ਵੀ ਨਹੀਂ, ਤੁਸੀਂ ਨਾ ਆਓ, ਚੱਲ ਕੋਈ ਨਾ, ਇੱਥੇ ਮੰਮੀ ਹੈਗੇ ਆ, ਉੱਧਰ ਵੀਰਾ ਭਾਬੀ ਤੇ ਮੰਮੀ ਹੈਗੇ ਆ, ਵੀ ਕੋਈ ਗੱਲ ਨਹੀਂ। ਚਲੋ ਜਗਤਾਰ ਦੇ ਘਰ ਵਾਲੀ ਦੇ ਇੱਕ ਬੇਟਾ ਹੁੰਦਾ।
ਫੋਨ 'ਤੇ ਹੀ ਵਿਚਾਰਾ ਆਪਣੇ ਬੇਟੇ ਨੂੰ ਵੇਖਦਾ। ਚਲੋ ਵੀਡੀਓ ਕਾਲ ਕਰ ਲੈਂਦੇ ਆ, ਵੀਡੀਓ ਕਾਲ 'ਤੇ ਗੱਲ ਹੁੰਦੀ ਆ। ਜਗਤਾਰ ਦਾ ਜੀਅ ਤਾਂ ਬੜਾ ਕਰਦਾ ਸੀ ਹੈ ਨਾ ਕਿ ਮੈਂ ਜਾਵਾਂ ਪੰਜਾਬ, ਆਪਣੇ ਬੇਟੇ ਨੂੰ ਗੋਦੀ ਚੱਕਾਂ, ਪਰ ਘਰ ਦੀਆਂ ਮਜਬੂਰੀਆਂ ਹੁੰਦੀਆਂ। ਉਹਦੇ ਘਰ ਵਾਲੀ ਉਹਨੂੰ ਕਹਿੰਦੀ ਰਹਿੰਦੀ ਆ ਵੀ ਨਹੀਂ, ਤੁਸੀਂ ਫੇਰ ਆ ਜਿਓ, ਤੁਸੀਂ ਚੱਲ ਜਿਹੜੇ ਹੁਣ 2 ਸਾਲ ਲਾਉਣੇ ਆ ਲਾ ਹੀ ਲਓ। ਉਹ ਕਹਿੰਦਾ ਵੀ ਨਹੀਂ, ਇਸ ਤਰ੍ਹਾਂ ਤਾਂ ਹੈ ਨਾ ਮੇਰਾ ਸਮਾਂ ਨਹੀਂ ਮਤਲਬ ਲੰਘਣਾ, ਵੀ ਰਾਣੀ ਮੇਰਾ ਜੀਅ ਕਰਦਾ ਆਪਣੇ ਪੁੱਤ ਨੂੰ ਚੱਕਣ ਨੂੰ, ਵੀ ਆਪਣੇ ਪੁੱਤ ਦਾ ਬਚਪਨ ਤਾਂ ਹੋਣਾ, ਵੀ ਇਹਨੇ ਤਾਂ ਹੁਣ ਇਸ ਤੋਂ ਬਾਅਦ ਵੱਡਾ ਹੀ ਹੋਣਾ। ਚਲੋ ਉਹਨੂੰ ਗੱਲਾਂ ਬਾਤਾਂ ਕਰਕੇ ਰੋਕ ਦਿੰਦੀ ਅਤੇ ਜਗਤਾਰ ਵੀ ਚਲੋ ਇਹ ਸੋਚਦਾ ਵੀ ਜਾਊਂਗਾ, ਟਿਕਟ 'ਤੇ ਪੈਸੇ ਲੱਗਣਗੇ, ਵੀ ਉਹੀ ਪੈਸੇ ਘਰੇ ਭੇਜੂੰਗਾ। ਸਮਾਂ ਗੁਜ਼ਰਦਾ, ਜਗਤਾਰ ਦਾ ਬੇਟਾ 1 ਸਾਲ ਦਾ ਹੋ ਜਾਂਦਾ। ਹੁਣ ਘਰ ਦੇ ਵਿੱਚ ਉਹ ਦੋਨੋਂ ਹੀ ਸੱਸ ਨੂੰਹਾਂ ਸੀ ਹੈ ਨਾ, ਵੀ ਜਦੋਂ ਘਰ ਦੇ ਵਿੱਚੋਂ ਕੋਈ ਚੀਜ਼ ਲੈ ਕੇ ਆਉਣੀ ਹੁੰਦੀ, ਕਬੀਲਦਾਰੀ ਦਾ ਕੋਈ ਨਾ ਕੋਈ ਕੰਮ ਹੁੰਦਾ, ਤਾਂ ਜਗਤਾਰ ਦੇ ਘਰ ਵਾਲੀ ਰਾਣੀ ਹੀ ਜਾਂਦੀ ਸੀ। ਜਗਤਾਰ ਪੈਸੇ ਵੀ ਆਪਣੀ ਘਰ ਵਾਲੀ ਦੇ ਅਕਾਊਂਟ 'ਚ ਪਾਉਂਦਾ ਸੀਗਾ। ਰਾਣੀ ਬਾਜ਼ਾਰ ਜਾਇਆ ਕਰੇ, ਚਲੋ ਕੋਈ ਵੀ ਸਮਾਨ ਲਿਆਉਣਾ, ਅਤੇ ਉਹਦੀ ਸੱਸ ਨੋਟ ਕਰਦੀ ਆ ਵੀ ਪਹਿਲਾਂ ਰਾਣੀ ਇੰਨਾ ਨਹੀਂ ਬਾਹਰ ਜਾਂਦੀ ਸੀ, ਹੁਣ ਰਾਣੀ ਥੋੜ੍ਹੇ ਜਿਹੇ ਦਿਨਾਂ ਤੋਂ ਕਹਿ ਦਿਆ ਕਰੇ, ਮੰਮੀ ਮੈਂ ਬਾਜ਼ਾਰ ਜਾ ਕੇ ਆਉਣੀ ਆ। ਚਲੋ ਉਹ ਬੱਸ ਚੜ੍ਹਿਆ ਕਰੇ, ਆਪਣੇ ਮੁੰਡੇ ਨੂੰ ਘਰ ਛੱਡ ਜਿਆ ਕਰੇ ਸੱਸ ਕੋਲ, ਅਤੇ 3-3 4-4 ਘੰਟੇ ਨਾ ਮੁੜਿਆ ਕਰੇ। ਅਤੇ ਜੇ ਉਹਦੀ ਸੱਸ ਕਦੇ ਪੁੱਛ ਲਿਆ ਕਰੇ ਵੀ ਰਾਣੀ ਤੂੰ ਬਾਜ਼ਾਰ ਬਾਹਲਾ ਹੀ ਟਾਈਮ ਲਾਇਆ ਈ, ਵੀ ਇੰਨਾ ਤਾਂ ਕੰਮ ਹੈ ਨਹੀਂ ਸੀ, ਕਹਿ ਦਿੰਦੀ ਵੀ ਜੀ ਮੇਰੀ ਸਹੇਲੀ ਮਿਲ ਗਈ, ਕਦੇ ਕੋਈ ਕਹਿ ਦਿੰਦੀ ਮੇਰੇ ਪਿੰਡ ਦਾ ਮਿਲ ਗਿਆ, ਉਹਨਾਂ ਕੋਲ ਖੜ੍ਹ ਗਈ, ਕਦੇ ਮੈਂ ਕਿਤੇ ਪਾਰਲਰ ਦੇ ਚਲੀ ਗਈ। ਚੱਲ ਇਸ ਤਰ੍ਹਾਂ ਕਰਕੇ ਉਹ ਬਹਾਨੇ ਮਾਰਦੀ ਰਹੀ। ਉਹਦੀ ਸੱਸ ਨੇ ਕੋਈ ਬਹੁਤਾ ਨਾ ਉਹਨੂੰ ਟੋਕਿਆ। ਇਸੇ ਤਰ੍ਹਾਂ ਰਾਣੀ ਜਿਹੜੀ ਹਫ਼ਤੇ ਦੇ ਵਿੱਚ 2 ਵਾਰ ਬਾਜ਼ਾਰ ਜਾਂਦੀ ਆ ਅਤੇ ਘਰੇ ਆ ਕੇ ਵੀ ਉਹ ਜ਼ਿਆਦਾਤਰ ਫੋਨ 'ਤੇ ਲੱਗੀ ਰਹਿੰਦੀ ਆ। ਅਤੇ ਉਹਦੀ ਸੱਸ ਉਹਨੂੰ ਕਹਿੰਦੀ ਹੈਗੀ ਵੀ ਪੁੱਤ ਤੂੰ ਸਾਰਾ ਦਿਨ ਫੋਨ 'ਤੇ ਗੱਲ ਕਰਦੀ ਆ ਮੁੰਡੇ ਨਾਲ, ਮੇਰੀ ਵੀ ਕਰਾ ਦਿਆ ਕਰ। ਉਹ ਕਹਿੰਦੀ ਕਿ ਬੀਜੀ ਤੁਸੀਂ ਕੀ ਗੱਲ ਕਰਨੀ ਹੁੰਦੀ ਆ, ਖੈਰ ਸੁੱਖ ਤਾਂ ਮੈਂ ਦੱਸ ਹੀ ਦਿੰਦੀ ਹੈਗੀ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ। ਇੱਕ ਦਿਨ ਰਾਣੀ ਆਪਣੇ ਬੇਟੇ ਨੂੰ ਆਪਣੀ ਸੱਸ ਕੋਲ ਛੱਡ ਕੇ ਬਾਜ਼ਾਰ ਜਾਂਦੀ ਆ ਅਤੇ ਉਹ ਆਉਂਦੀ ਨਹੀਂ। ਸ਼ਾਮ ਦੇ 7-8 ਵੱਜ ਜਾਂਦੇ ਆ ਅਤੇ ਉਹਦੀ ਸੱਸ ਸੋਚਦੀ ਆ ਵੀ ਅੱਗੇ ਤਾਂ ਉਹ ਆ ਜਾਂਦੀ ਸੀ, ਵੀ ਅੱਜ ਆਈ ਕਿਉਂ ਨਾ। ਚਲ ਭਈ ਉਹਨੂੰ ਨਾ ਫਿਕਰ ਹੋ ਜਾਂਦਾ ਅਤੇ ਉਹ ਗੁਆਂਢੀਆਂ ਦੇ ਮੁੰਡੇ ਨੂੰ ਕਹਿੰਦੀ ਆ ਵੀ ਸਾਡੇ ਮੁੰਡੇ ਨੂੰ ਫੋਨ ਲਾਇਓ, ਵੀ ਮੇਰੀ ਗੱਲ ਕਰਾ ਦਿਓ, ਵੀ ਅੱਜ ਮੇਰੀ ਨੂੰਹ ਗਈ ਬਾਜ਼ਾਰ, ਆਈ ਨਹੀਂ ਮੁੜ ਕੇ। ਚਲੋ ਗੁਆਂਢੀਆਂ ਦਾ ਮੁੰਡਾ ਜਿਹੜਾ ਉਹਦੇ ਮੁੰਡੇ ਨੂੰ ਫੋਨ ਲਾ ਦਿੰਦਾ ਅਤੇ ਉਹ ਆਪਣੇ ਮੁੰਡੇ ਨੂੰ ਦੱਸਦੀ ਆ ਵੀ ਪੁੱਤ ਰਾਣੀ ਬਾਜ਼ਾਰ ਗਈ ਸੀ, ਅੱਜ ਆਈ ਨਹੀਂ ਗੀ, ਤੂੰ ਉਹਨੂੰ ਫੋਨ ਲਾ ਨਾ। ਚਲੋ ਮੁੰਡਾ ਜਦੋਂ ਫੋਨ ਲਾਉਂਦਾ ਗਾ ਅਤੇ ਫੋਨ ਆ ਜਿਹੜਾ ਉਹ ਘਰੇ ਪਿਆ ਹੁੰਦਾ, ਘਰੇ ਬੈਲ ਵੱਜਦੀ ਆ ਅਤੇ ਰਾਣੀ ਦੀ ਸੱਸ ਨੂੰ ਹੁਣ ਫੋਨ ਚੱਕਣਾ ਨਹੀਂ ਆਉਂਦਾ ਸੀ ਕਿਉਂਕਿ ਟੱਚ ਫੋਨ ਸੀਗਾ। ਅਤੇ ਚਲੋ ਉਸ ਤੋਂ ਬਾਅਦ ਫਿਰ ਉਹ ਆਪਣੇ ਮੁੰਡੇ ਨੂੰ ਫੋਨ ਕਰਦੀ ਆ, ਗੁਆਂਢੀਆਂ ਦੇ ਮੁੰਡੇ ਤੋਂ ਨੰਬਰ ਤੋਂ, ਅਤੇ ਉਹਨੂੰ ਕਹਿੰਦੀ ਆ ਵੀ ਫੋਨ ਤਾਂ ਉਹਦਾ ਘਰੇ ਪਿਆ, ਘਰੇ ਵੱਜੀ ਜਾਂਦਾ। ਚਲੋ ਉਹਨਾਂ ਨੂੰ ਜ਼ਿਆਦਾ ਫਿਕਰ ਹੋ ਜਾਂਦਾ ਵੀ ਹੁਣ ਕਿਵੇਂ ਲੱਭਾਂਗੇ। 2 ਦਿਨ ਉਹਨੂੰ ਲੱਭਦੇ ਆ, ਜਦੋਂ ਉਹ 2 ਦਿਨ ਨਹੀਂ ਲੱਭਦੀ ਤਾਂ ਜਿਹੜਾ ਉਹਦਾ ਮੁੰਡਾ ਗਾ ਉਹ ਕਹਿੰਦਾ ਮਾਂ ਮੈਂ ਆਉਣਾ।
ਕਿਉਂਕਿ ਉਹਦੇ ਪੋਤੇ ਦਾ ਵੀ ਰੋ ਰੋ ਕੇ ਬੁਰਾ ਹਾਲ ਸੀ, ਉਹ ਮਾਂ ਮਾਂ ਕਰਦਾ ਸੀ। ਤੇ ਉਹਦੀ ਹੁਣ ਜਿਹੜੀ ਮਾਂ ਸੀ ਜਗਤਾਰ ਦੀ, ਉਹਨੇ ਆਪਣੀ ਕੁੜਮਣੀ ਨੂੰ ਪੁੱਛਿਆ, ਰਿਸ਼ਤੇਦਾਰਾਂ ਨੂੰ ਪੁੱਛਿਆ, ਸਾਰੇ ਕਹਿੰਦੇ ਵੀ ਇੱਥੇ ਨਹੀਂ ਆਈਗੀ। ਚਲੋ ਜਗਤਾਰ ਆ ਜਿਹੜਾ ਉਹ ਐਮਰਜੈਂਸੀ ਟਿਕਟ ਲੈਂਦਾ ਤੇ ਪੰਜਾਬ ਆ ਜਾਂਦਾ। ਪੰਜਾਬ ਆ ਕੇ ਉਹ ਆਪਣੀ ਮਾਂ ਨੂੰ ਮਿਲਦਾ। ਉਹਦਾ ਪੁੱਤ ਸੀ, ਹੁਣ ਉਹਨੇ ਫੋਨ ਤੇ ਵੇਖਿਆ ਸੀ, ਇੰਨਾ ਉਹਦੇ ਕੋਲ ਨਹੀਂ ਆਉਂਦਾ, ਤੇ ਉਹ ਆਪਣੀ ਮਾਂ ਬਿਨਾਂ ਰੋ ਰੋ ਕੇ ਉਹਦਾ ਬੁਰਾ ਹਾਲ। ਚਲੋ ਉਹ ਆਪਣੇ ਸਹੁਰੇ ਘਰ ਜਾਂਦਾ। ਸਹੁਰੇ ਘਰ ਜਾ ਕੇ ਸੱਸ ਨੂੰ ਕਹਿੰਦਾ ਵੀ ਹੈ ਨਹੀਂ ਗੀ ਰਾਣੀ, ਕਿੱਥੇ ਗਈ ਆ, ਹਨਾ? ਤਾਂ ਉਹ ਕਹਿੰਦੀ ਕਿ ਹੋ ਆ ਜੂਗੀ ਇੱਥੇ ਵੀ, ਤੁਹਾਨੂੰ ਐਡੀ ਕੀ ਟੈਨਸ਼ਨ ਆ। ਉਹ ਕਹਿੰਦਾ ਕਮਾਲ ਦੀ ਗੱਲ ਆ ਮੰਮੀ, ਤੁਹਾਡੀ ਧੀ ਗੁੰਮ ਆ ਤੇ ਤੁਹਾਨੂੰ ਫਿਕਰ ਨਹੀਂ। ਕਹਿੰਦੀ ਕਿ ਫਿਕਰ ਕੀ ਹੋਣਾ ਸੀਗਾ, ਚੱਲ ਕੋਈ ਨਾ ਆ ਜੂਗੀ। ਉਹ ਜ਼ਿਆਦਾ ਟੈਨਸ਼ਨ ਨਹੀਂ ਲੈਂਦੀ ਤੇ ਉਹਨੂੰ ਨਾ ਸ਼ੱਕ ਹੁੰਦਾ ਮੁੰਡੇ ਨੂੰ ਵੀ ਗੱਲ ਕੋਈ ਲੱਗਦੀ ਆ। ਚਲੋ ਉਹ ਘਰੇ ਵਾਪਸ ਆਉਂਦਾ ਤੇ ਉਹ ਆਪਣੀ ਮਾਂ ਨੂੰ ਪੁੱਛਦਾ ਵੀ ਫੋਨ ਕਿੱਥੇ ਪਿਆ ਰਾਣੀ ਦਾ? ਤੇ ਉਹ ਫੋਨ ਆ ਜਿਹੜਾ ਉਹ ਆਪਣੇ ਕਿਸੇ ਦੋਸਤ ਕੋਲ ਲੈ ਕੇ ਜਾਂਦਾ, ਕਿਉਂਕਿ ਉਸ ਫੋਨ ਨੂੰ ਲੋਕ ਲੱਗਿਆ ਹੋਇਆ ਸੀਗਾ। ਤੇ ਉਹ ਆਪਣੇ ਦੋਸਤ ਤੋਂ ਲੋਕ ਖੁਲਵਾ ਲੈਂਦਾ। ਉਹਦੀ ਨਾ ਮੋਬਾਈਲ ਰਿਪੇਅਰ ਦੀ ਦੁਕਾਨ ਸੀ ਤੇ ਉਹਨੂੰ ਮਤਲਬ ਉਹ ਜਿਹੜਾ ਗਾਰਡ ਲੱਗਿਆ ਸੀ ਉਹਦੇ ਤੇ, ਹਨਾ, ਜਦੋਂ ਆਪਾਂ ਟੱਚ ਕਰਦੇ ਹਾਂ ਵੀ ਉਹਦਾ ਪਤਾ ਹੁੰਦਾ ਵੀ ਕਿੱਥੇ ਕਿੱਥੇ ਟੱਚ ਹੋਇਆ, ਇਸ ਤਰ੍ਹਾਂ ਕਿਸੇ ਤਰੀਕੇ ਨਾਲ ਉਹ ਫੋਨ ਦਾ ਲੋਕ ਖੋਲ੍ਹ ਲੈਂਦੇ ਆ। ਫੋਨ ਦਾ ਲੋਕ ਖੋਲ੍ਹ ਕੇ ਅੱਗੇ ਉਹ ਉਹਦੇ ਫੋਨ 'ਚ ਵੇਖਦੇ ਆ ਵੀ ਇੰਸਟਾਗ੍ਰਾਮ ID ਬਣੀ ਆ, WhatsApp, Facebook ਸਭ ਕੁਛ। ਤੇ ਉਹ ਸੋਚਦਾ ਵੀ ਇੰਸਟਾ ਤੇ ID ਬਣੀ ਆ, ਵੀ ਮੈਨੂੰ ਤਾਂ ਦੱਸਿਆ ਨੀਗਾ, ਵੀ ਮੇਰੇ ਨਾਲ ਤਾਂ ਅਟੈਚ ਨਹੀਂ ਹੈਗੀ ਇਹ। ਚਲੋ ਉਹ ਇੰਸਟਾਗ੍ਰਾਮ ਖੋਲ੍ਹਦੇ ਆ, ਅੱਗੋਂ ਇੰਸਟਾਗ੍ਰਾਮ ਨੂੰ ਵੀ ਲੋਕ ਲੱਗਿਆ ਹੁੰਦਾ। ਚਲੋ ਕਰਕੇ ਜੁਗਾੜ ਕੋਈ ਉਹ ਇੰਸਟਾਗ੍ਰਾਮ ਦਾ ਲੋਕ ਵੀ ਖੋਲ੍ਹ ਲੈਂਦੇ ਆ। ਤੇ ਜਦੋਂ ਜਗਤਾਰ ਆਪਣੀ ਘਰਵਾਲੀ ਦਾ ਇੰਸਟਾਗ੍ਰਾਮ ਅਕਾਊਂਟ ਖੋਲ੍ਹਦਾ ਤੇ ਉਹਦੇ ਹੋਸ਼ ਉੱਡ ਜਾਂਦੇ ਆ, ਕਿਉਂਕਿ ਉਹਦੇ ਘਰ ਵਾਲੀ ਕਿਸੇ ਮੁੰਡੇ ਨਾਲ ਚੈਟ ਕਰਦੀ ਸੀ, ਉਹਦੀਆਂ ਮਤਲਬ ਬਹੁਤ ਓਪਨ ਗੱਲਾਂ ਕੀਤੀਆਂ ਹੋਈਆਂ ਸੀ, ਫੋਟੋਆਂ ਵਗੈਰਾ ਵੀ ਨਿਊਡ ਫੋਟੋਆਂ ਭੇਜੀਆਂ ਹੋਈਆਂ ਸੀ। ਤੇ ਉਹ ਸੋਚਦਾ ਵੀ ਇੰਨਾ ਵੱਡਾ ਧੋਖਾ। ਤੇ ਫਿਰ ਉਹ ਸੋਚ ਲੈਂਦਾ ਵੀ ਵਾਕਈ ਇਹਦੀ ਮਾਂ ਨੂੰ ਪਤਾ ਹੋਊਗਾ ਇਹਦੇ ਬਾਰੇ, ਵੀ ਇਹ ਤਾਂ ਕਰੈਕਟਰ ਦੀ ਮਾੜੀ ਆ, ਵੀ ਇਸੇ ਮੁੰਡੇ ਨਾਲ ਹੀ ਗਈ ਹੋਊ। ਚਲੋ ਉਹ ਨਾ ਉਸ ਮੁੰਡੇ ਨੂੰ ਕੰਟੈਕਟ ਕਰਦੇ ਆ, ਆਪਣੀ ID ਤੋਂ ਮੈਸੇਜ ਭੇਜਦੇ ਆ ਤੇ ਮੈਸੇਜ ਭੇਜ ਕੇ ਉਹਨੂੰ ਪੁੱਛਦੇ ਆ, ਬਾਈ ਤੂੰ ਕਿੱਥੋਂ ਆ? ਚੱਲ ਉਹ ਦੱਸ ਦਿੰਦਾ ਵੀ ਮੈਂ ਫਲਾਣੀ ਜਗ੍ਹਾ ਤੋਂ ਆ ਤੇ ਮੈਂ ਇੱਕ ਡਰਾਈਵਰ ਆ। ਤੇ ਫਿਰ ਨਾ ਇਹ ਉਹਦੇ ਨਾਲ ਕਾਲ ਕਰ ਲੈਂਦਾ ਇੰਸਟਾਗ੍ਰਾਮ 'ਤੇ ਤੇ ਉਹਨੂੰ ਕਹਿੰਦਾ ਵੀ ਬਾਈ ਜਿਹੜੀ ਤੇਰੀ ਕੁੜੀ ਤੇਰੇ ਨਾਲ ਗੱਲਾਂ ਕਰਦੀ ਆ ਨਾ, ਉਹ ਮੇਰੇ ਘਰ ਵਾਲੀ ਆ ਤੇ ਮੇਰੇ ਮੁੰਡੇ ਦਾ ਰੋ ਰੋ ਕੇ ਬੁਰਾ ਹਾਲ ਆ, ਵੀ ਤੂੰ ਮੈਨੂੰ ਦੱਸ ਦੇ ਉਹ ਕਿੱਥੇ ਆ। ਕਹਿੰਦਾ ਬਾਈ ਮੈਨੂੰ ਤਾਂ 2 ਦਿਨ ਪਹਿਲਾਂ ਮਿਲਣ ਆਈ ਸੀ, ਮੈਨੂੰ ਤਾਂ ਪਤਾ ਨਹੀਂ। ਉਹ ਕਹਿੰਦਾ ਵੀ ਜਾਂ ਤਾਂ ਤੂੰ ਬੰਦਿਆਂ ਵਾਂਗੂ ਦੱਸ ਦੇ, ਨਹੀਂ ਮੈਂ ਪੁਲਿਸ ਲੈ ਕੇ ਆਊਂ। ਚੱਲ ਪੁਲਿਸ ਦੇ ਨਾਂ ਤੇ ਉਹ ਵੀ ਡਰ ਜਾਂਦਾ ਤੇ ਕਹਿੰਦਾ ਵੀ ਹਾਂ ਮੇਰੇ ਕੋਲ ਹੀ ਆ, ਅਸੀਂ ਫਲਾਨੀ ਜਗ੍ਹਾ ਗੇ। ਤੇ ਚਲੋ ਭਾਈ ਉਹ ਮੁੰਡਾ ਜਿਹੜਾ ਆਪਣੇ ਚਾਚੇ ਦੇ ਮੁੰਡੇ ਨੂੰ ਲੈ ਕੇ ਚਲਿਆ ਜਾਂਦਾ ਨਾਲ, ਉੱਥੇ ਜਾਂਦੇ ਆ ਤੇ ਉਹਦੇ ਘਰ ਵਾਲੀ ਉਹਦੇ ਨਾਲ ਇੱਕ ਕਮਰੇ ਦੇ ਵਿੱਚ ਹੁੰਦੇ ਆ ਉਹ, ਤੇ ਉੱਥੇ ਹੀ ਰਹਿ ਰਹੀ ਹੁੰਦੀ ਆ 2 ਦਿਨਾਂ ਤੋਂ। ਤੇ ਉਹ ਉਹਨੂੰ ਕਹਿੰਦਾ ਵੀ ਰਾਣੀ ਤੂੰ ਮੇਰੇ ਨਾਲ ਐਦਾਂ ਕੀਤਾ, ਵੀ ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਤੇ ਉਹ ਨਾ ਹੈਰਾਨ ਰਹਿ ਜਾਂਦੀ ਆ ਵੀ ਤੁਸੀਂ ਇੱਥੇ। ਉਹਨੂੰ ਇਹ ਸੀ ਵੀ ਚੱਲ ਮੈਂ ਚਲੀ ਜਾਊਂਗੀ, 2 ਦਿਨ ਬਾਅਦ ਆ ਜਾਊਂਗੀ, ਵੀ ਕਿਹੜਾ ਉਹਨੇ ਆਉਣਾ ਗਾ।
ਤੇ ਪਰ ਉਹਨੂੰ ਐਂ ਨਹੀਂ ਸੀ ਨਾ ਪਤਾ ਵੀ ਇਹ ਐਮਰਜੈਂਸੀ ਆ ਜੂ। ਤੇ ਉਹ ਕਹਿੰਦਾ ਵੀ ਇਹਦਾ ਮਤਲਬ ਤੂੰ ਮੈਨੂੰ ਤਾਂ ਹੀ ਰੋਕਦੀ ਹੁੰਦੀ ਸੀ ਵੀ ਮੈਂ ਪੰਜਾਬ ਨਾ ਆਵਾਂ। ਚਲੋ ਉਹ ਉਹਨੂੰ ਵਾਹਵਾ ਬੋਲਦਾ ਕੁਛ ਤੇ ਉਹਨੂੰ ਕਹਿੰਦਾ ਚੱਲ ਘਰੇ ਚੱਲ। ਉਹ ਕਹਿੰਦੀ ਵੀ ਮੈਂ ਨਹੀਂ ਜਾਂਦੀ ਹੈਗੀ। ਕਹਿੰਦਾ ਨਾ, ਘਰੇ ਤਾਂ ਤੈਨੂੰ ਜਾਣਾ ਪਊ। ਚਲੋ ਉਹ ਇੱਕ ਵਾਰ ਤਾਂ ਉਹਨੂੰ ਵੜਿਆ ਕੇ ਜੇ ਘਰ ਲੈ ਆਉਂਦਾ। ਘਰ ਆ ਕੇ ਤੇ ਉਹ ਆਪਣੀ ਸੱਸ ਨੂੰ ਫੋਨ ਕਰਦਾ ਤੇ ਆਪਣੀ ਸੱਸ ਨੂੰ ਬੁਲਾ ਲੈਂਦਾ। ਆਪਣੀ ਸੱਸ ਨੂੰ ਕਹਿੰਦਾ ਵੀ ਤੇਰੀ ਧੀ ਦੀਆਂ ਕਰਤੂਤਾਂ ਤੈਨੂੰ ਪਤਾ ਸੀ ਹਨਾ, ਵੀ ਮੈਂ ਇੱਥੇ ਆਇਆ ਤੁਹਾਨੂੰ ਲੁੱਟਣ ਖਾਣ ਨੂੰ, ਵੀ ਮੈਂ ਉੱਥੋਂ ਪੈਸੇ ਭੇਜਦਾ ਤੇ ਇਹ ਐਸ਼ ਕਰਦੀ ਆ। ਕਹਿੰਦਾ ਮੈਂ ਆਪਣੇ ਬੱਚੇ ਕਰਕੇ ਤੈਨੂੰ ਰੱਖ ਰਿਹਾਗਾ, ਠੀਕ ਹੈ, ਇਹ ਨਹੀਂ ਰਹਿੰਦਾ ਤੇਰੇ ਬਿਨਾਂ, ਨਹੀਂ ਮੈਂ ਤੈਨੂੰ ਹੁਣ ਘਰੋਂ ਕੱਢ ਦਿੰਦਾ। ਤੇ ਚਲੋ ਉਹ ਵੀ ਮਾਫੀ ਮੰਗ ਲੈਂਦੀ ਆ। ਉਹਨੂੰ ਐਂ ਹੁੰਦਾ ਵੀ ਜੇ ਇਹਨੇ ਮੈਨੂੰ ਘਰੋਂ ਕੱਢਤਾ ਮੈਂ ਕਿੱਥੇ ਜਾਊਂਗੀ। ਚਲੋ ਮਾਫੀਆਂ ਮੰਗਦੀ ਆ, ਉਹਦੇ ਪੈਰੀਂ ਪੈਂਦੀ ਆ, ਆਪਦੀ ਸੱਸ ਤੋਂ ਵੀ ਮਾਫੀਆਂ ਮੰਗਦੀ ਆ ਤੇ ਕਹਿੰਦੀ ਆ ਵੀ ਮੈਂ ਬਹਿਕ ਗਈ ਸੀ ਹਨਾ, ਵੀ ਇਕੱਲੀ ਕੁੜੀ ਨੂੰ ਰਹਿਣਾ ਔਖਾ ਹੁੰਦਾ ਵੀ ਤੁਹਾਡੇ ਬਿਨਾਂ, ਵੀ ਮੇਰੇ ਤੋਂ ਮਤਲਬ ਇਹ ਗਲਤੀ ਹੋ ਗਈ। ਉਹ ਵੀ ਸੋਚਦਾ ਵੀ ਚੱਲ ਮੈਂ ਤਾਂ ਹਨਾ ਇਹਨੂੰ ਛੱਡ ਕੇ ਦੁਬਈ ਚਲਿਆ ਗਿਆ, ਵੀ ਇਹਨੂੰ ਇਕੱਲਾਪਣ ਫੀਲ ਹੋਇਆ। ਚੱਲ ਉਹ ਦਿਲ 'ਤੇ ਪੱਥਰ ਰੱਖ ਕੇ ਉਹਨੂੰ ਮਾਫ ਕਰ ਦਿੰਦਾ। ਤੇ ਉਸ ਤੋਂ ਬਾਅਦ ਉਹ ਉਹਨੂੰ ਕਹਿੰਦਾ ਵੀ ਦੇਖ ਰਾਣੀ, ਮੈਂ ਤੈਨੂੰ ਲਾਸਟ ਮੌਕਾ ਦਿੱਤਾ, ਵੀ ਇਸ ਤੋਂ ਬਾਅਦ ਤੇਰੀ ਕੋਈ ਸ਼ਿਕਾਇਤ ਨਹੀਂ ਆਉਣੀ ਚਾਹੀਦੀ। ਉਹ ਕਹਿ ਦਿੰਦੀ ਆ ਠੀਕ ਆ। ਤੇ ਚਲੋ ਉਹ ਫੇਰ ਨਾ ਦੁਬਾਰਾ ਦੁਬਈ ਚਲਿਆ ਜਾਂਦਾ, ਕਿਉਂਕਿ ਉਹਦਾ 1 ਸਾਲ ਦਾ ਵਰਕ ਪਰਮਿਟ ਰਹਿੰਦਾ ਸੀ ਤੇ ਉਹਨੂੰ ਐਂ ਸੀ ਵੀ ਚੱਲ 1 ਸਾਲ ਦੇ ਵਿੱਚ ਮੈਂ ਹੋਰ ਕਮਾਈ ਕਰ ਲਵਾਂ। ਤੇ ਉਹ ਚਲਿਆ ਜਾਂਦਾ ਦੁਬਾਰੇ। ਹੁਣ ਕਹਿੰਦੇ ਆ ਵੀ ਜਿਹਦੀ ਕੋਈ ਹਨਾ ਆਦਤ ਮਾੜੀ ਹੋਵੇ ਉਹਨੇ ਕਿੱਥੋਂ ਛੁੱਟਣਾ ਹੁੰਦਾ। ਵੀ ਅਸਲ ਦੇ ਵਿੱਚ ਰਾਣੀ ਦੀ ਜਿਹੜੇ ਮੁੰਡੇ ਨਾਲ ਗੱਲਬਾਤ ਸੀ ਉਹ ਇੱਕ ਡਰਾਈਵਰ ਸੀ ਤੇ ਉਹ ਨਸ਼ੇ ਦੀਆਂ ਮਤਲਬ ਗੋਲੀਆਂ ਖਾਂਦਾ ਸੀਗਾ। ਤੇ ਜਦੋਂ ਇਹ ਉਹਨੂੰ ਮਿਲਣ ਜਾਂਦੀ ਸੀ, ਉਹ ਗੋਲੀਆਂ ਇਹਨੂੰ ਵੀ ਖਵਾ ਦਿੰਦਾ ਸੀ। ਇਸ ਕਰਕੇ ਇਹਨੂੰ ਨਸ਼ੇ ਦੀ ਲਤ ਲੱਗ ਗਈ ਸੀ। ਤੇ ਉਹ ਕਹਿ ਕੇ ਗਿਆ ਸੀ ਆਪਦੀ ਮਾਂ ਨੂੰ ਵੀ ਇਹਨੂੰ ਘਰੋਂ ਬਾਹਰ ਨਹੀਂ ਨਿਕਲਣ ਦੇਣਾ। ਜਦੋਂ ਉਹ ਦੁਬਈ ਗਿਆ ਤੇ ਚੱਲ ਉਹ ਘਰੇ ਰਹਿੰਦੀ ਆ 4-5 ਦਿਨ ਤਾਂ ਉਹ ਠੀਕ ਰਹਿੰਦੀ ਆ ਤੇ ਉਸ ਤੋਂ ਬਾਅਦ ਉਹ ਤਾਂ ਪੈ ਜਾਂਦੀ ਆ ਮੰਜੇ ਤੇ। ਭਈ ਮਤਲਬ ਐਂ ਤੋੜ ਲੱਗਦੀ ਹੁੰਦੀ ਆ ਜਿਵੇਂ ਨਸ਼ੇ ਦੀ, ਐਂ ਕਹਿੰਦੀ ਆ ਹਾਏ ਮੰਮੀ ਮੇਰੀਆਂ ਲੱਤਾਂ ਬਾਹਾਂ ਟੁੱਟਦੀਆਂ। ਤੇ ਉਹ ਸੋਚਦੀ ਆ ਵੀ ਇਹ ਜਾਣ ਬੁੱਝ ਕੇ ਪਖੰਡ ਕਰਦੀ ਆ। ਉਹ ਆਪਣੇ ਮੁੰਡੇ ਨੂੰ ਫੋਨ ਕਰਦੀ ਆ ਵੀ ਉਹ ਤਾਂ ਪਈ ਹੈਗੀ, ਵੀ ਲੱਤਾਂ ਬਾਹਾਂ ਤੋੜੀ ਜਾਂਦੀ ਆ, ਸਰੀਰ ਤੋੜੀ ਜਾਂਦੀ ਆ, ਵੀ ਐਂ ਕਰਦੀ ਆ। ਉਹ ਕਹਿੰਦਾ ਵੀ ਤੂੰ ਕੋਈ ਦਵਾਈ ਲਿਆ ਦੇ। ਚਲੋ ਡਾਕਟਰ ਦੇ ਜਾਂਦੀ ਆ ਤੇ ਦਵਾਈ ਲਿਆ ਦਿੰਦੀ ਆ। ਦਵਾਈ ਨਾਲ ਉਹਨੂੰ ਕੋਈ ਫਰਕ ਨਹੀਂ ਪੈਂਦਾ। ਤੇ ਫਿਰ ਰਾਣੀ ਆ ਜਿਹੜੀ ਆਪਣੀ ਮਾਂ ਨੂੰ ਫੋਨ ਕਰਦੀ ਆ, ਉਹਦੀ ਮਾਂ ਉਹਦੇ ਵਾਸਤੇ ਦਵਾਈ ਲੈ ਕੇ ਆਉਂਦੀ ਆ। ਤੇ ਜਦੋਂ ਉਹ ਦਵਾਈ ਲੈਂਦੀ ਆ, ਦਵਾਈ ਖਾਣ ਤੋਂ ਬਾਅਦ ਉਹ ਥੋੜ੍ਹੇ ਟਾਈਮ ਬਾਅਦ ਹੀ ਉੱਠ ਕੇ ਸਾਰਾ ਘਰ ਦਾ ਕੰਮ ਕਰਦੀ ਆ। ਤੇ ਚਲੋ ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਹਿੰਦਾ। ਉਹਦੀ ਦਵਾਈ ਜਦੋਂ ਖਤਮ ਹੋ ਜਾਂਦੀ ਉਹ ਫੇਰ ਐਂ ਕਰਨ ਲੱਗ ਜਾਂਦੀ ਆ। ਤੇ ਰਾਣੀ ਦੀ ਸੱਸ ਆ ਜਿਹੜੀ ਆਪਣੇ ਮੁੰਡੇ ਨੂੰ ਕਹਿੰਦੀ ਆ ਵੀ ਭਾਈ ਆ ਕੇ ਤੂੰ ਘਰ ਸੰਭਾਲ ਆ ਕੇ, ਵੀ ਮੇਰੇ ਤੋਂ ਨਹੀਂ ਠੀਕ ਆਉਂਦਾ, ਵੀ ਇਹ ਤਾਂ ਰੋਜ਼ ਹੀ ਪੈ ਜਾਂਦੀ ਆ। ਚਲੋ ਫਿਰ ਵਾਪਸ ਆ ਜਾਂਦਾ। ਵਾਪਸ ਆ ਕੇ ਉਹ ਵੇਖਦਾ ਹਨਾ, ਤੇ ਰਾਣੀ ਉਹਨੂੰ ਕਹਿੰਦੀ ਵੀ ਮੈਨੂੰ ਤਾਂ ਦਵਾਈ ਚਾਹੀਦੀ ਆ, ਵੀ ਜਿਹੜੀ ਮੇਰੀ ਮਾਂ ਦਵਾਈ ਲਿਆ ਕੇ ਆਉਂਦੀ ਆ, ਵੀ ਮੈਂ ਉਹਦੇ ਨਾਲ ਠੀਕ ਹੁੰਦੀ ਆ। ਚਲੋ ਉਹਦੀ ਮਾਂ ਥੋੜ੍ਹੇ ਜਿਹੇ ਦਿਨਾਂ ਤੋਂ ਦਵਾਈ ਫੜਾ ਜਾਂਦੀ ਆ।
ਤੇ ਉਹਦੀ ਦਵਾਈ ਇੱਕ ਵਾਰ ਫਿਰ ਮੁੱਕ ਜਾਂਦੀ ਆ। ਉਹ ਕਹਿੰਦਾ ਵੀ ਚੱਲ ਮੈਂ ਲਿਆ ਦਿੰਨਾ ਦਵਾਈ, ਲਿਆ ਮੈਨੂੰ ਪੱਤੇ ਦੇ ਦੇ। ਕਹਿੰਦੀ ਪੱਤੇ ਤਾਂ ਮੈਂ ਚੁੱਲ੍ਹੇ 'ਚ ਸਾੜ ਤੇ। ਤੇ ਉਹ ਡਾਕਟਰ ਕੋਲ ਜਾਂਦਾ ਤੇ ਡਾਕਟਰ ਨੂੰ ਜਾ ਕੇ ਦੱਸਦਾ ਵੀ ਯਾਰ ਮੇਰੇ ਘਰ ਵਾਲੀ ਨੂੰ ਨਾ ਪਤਾ ਨਹੀਂ ਕੀ ਦਿੱਕਤ ਆ, ਵੀ ਜਦੋਂ ਤੋਂ ਉਹ ਦਵਾਈ ਖਾਂਦੀ ਰਹਿੰਦੀ ਆ ਠੀਕ ਆ, ਵੀ ਨਹੀਂ ਉਹਦਾ ਨਾ ਸਰੀਰ ਟੁੱਟਣ ਲੱਗ ਜਾਂਦਾ ਤੇ ਵੀ ਉਹਦੀਆਂ ਲੱਤਾਂ ਬਾਹਾਂ ਟੁੱਟਦੀਆਂ ਬਹੁਤ। ਤੇ ਉਹ ਕਹਿੰਦਾ ਵੀ ਕਿਹੜੀ ਦਵਾਈ ਖਾਂਦੀ ਆ? ਕਹਿੰਦਾ ਯਾਰ ਮੇਰੀ ਸੱਸ ਲਿਆ ਕੇ ਦਿੰਦੀ ਆ, ਵੀ ਪਤਾ ਨਹੀਂ ਕਿਹੜੀ ਦਵਾਈ ਆ। ਉਹ ਕਹਿੰਦਾ ਫਿਰ ਉਹ ਦਵਾਈ ਨਹੀਂ, ਉਹ ਨਸ਼ਾ। ਕਹਿੰਦਾ ਵੀ ਜਦੋਂ ਹੁਣ ਉਹ ਜਾਂ ਤਾਂ ਦਵਾਈ ਲੈ ਕੇ ਆ ਪਰਚੀ। ਉਹ ਕਹਿੰਦਾ ਪਰਚੀ ਤਾਂ ਹੈ ਨਹੀਂ ਮੇਰੇ ਕੋਲ। ਉਹ ਕਹਿੰਦਾ ਵੀ ਫਿਰ ਜਿਸ ਹਿਸਾਬ ਨਾਲ ਤੂੰ ਦੱਸ ਰਿਹਾ ਵੀ ਉਹਨੂੰ ਤੋੜ ਲੱਗਦੀ ਆ, ਵੀ ਉਹ ਨਸ਼ੇ ਦੀ ਦਵਾਈ ਆ। ਤੇ ਚਲੋ ਕਹਿੰਦਾ ਵੀ ਐਂ ਕਰ, ਤੂੰ ਆਪਣੀ ਸੱਸ ਤੋਂ ਦਵਾਈ ਮੰਗਾ ਤੇ ਫਿਰ ਤੂੰ ਨਾ ਚੋਰੀਓਂ ਮੇਰੇ ਕੋਲ ਲੈ ਕੇ ਆਈਂ। ਚੱਲ ਰਾਣੀ ਆ ਜਿਹੜੀ ਉਹ ਆਪਣੀ ਮਾਂ ਨੂੰ ਫੇਰ ਫੋਨ ਕਰਦੀ ਆ ਤੇ ਉਹਦੀ ਮਾਂ ਦਵਾਈ ਦੇ ਜਾਂਦੀ ਆ। ਆਪਦੇ ਜਾਣੀ ਤਾਂ ਰਾਣੀ ਉਹ ਦਵਾਈ ਲੁਕਾਉਣ ਦੀ ਕੋਸ਼ਿਸ਼ ਕਰਦੀ, ਅਲਮਾਰੀ 'ਚ ਰੱਖਦੀ ਆ, ਪਰ ਜਗਤਾਰ ਨਿਗਾਹ ਰੱਖਦਾ, ਉਹ ਦਵਾਈ ਨੂੰ ਕੱਢਦਾ, ਜੇਬ 'ਚ ਪਾ ਕੇ ਡਾਕਟਰ ਕੋਲ ਜਾਂਦਾ ਤੇ ਡਾਕਟਰ ਦੱਸਦਾ ਵੀ ਇਹ ਤਾਂ ਨਸ਼ੇ ਦੀਆਂ ਗੋਲੀਆਂ ਨੇ। ਤੇ ਫੇਰ ਜਿਹੜਾ ਜਗਤਾਰ ਆ ਉਹ ਘਰ ਆ ਕੇ ਆਪਣੇ ਘਰ ਵਾਲੀ ਨੂੰ ਅੰਦਰ ਬੰਦ ਕਰ ਲੈਂਦਾ ਤੇ ਉਹਦੀ ਬਾਂਹ ਮਰੋੜ ਕੇ ਉਹਨੂੰ ਪੁੱਛਦਾ ਵੀ ਦੱਸ, ਦੱਸ ਇਹ ਕਿਹੜੀਆਂ ਗੋਲੀਆਂ? ਤੇ ਉਹ ਦੱਸਦੀ ਆ ਵੀ ਜਦੋਂ ਹਨਾ ਮੈਂ ਉਸ ਮੁੰਡੇ ਨੂੰ ਮਿਲਣ ਜਾਂਦੀ ਸੀ ਨਾ, ਵੀ ਉਹ ਗੋਲੀਆਂ ਖਾਂਦਾ ਸੀ, ਉਹ ਨਾਲ ਮੈਨੂੰ ਵੀ ਖਵਾ ਦਿੰਦਾ ਸੀ, ਵੀ ਉਹਨਾਂ ਗੋਲੀਆਂ ਤੋਂ ਮੈਨੂੰ ਆਦਤ ਪਈ ਆ, ਵੀ ਮੰਮੀ ਨੂੰ ਪਤਾ ਇਸ ਗੱਲ ਦਾ ਵੀ ਇਸ ਦਵਾਈ ਬਿਨਾਂ ਮੈਨੂੰ ਸਰਦਾ ਨਹੀਂ। ਤੇ ਫਿਰ ਉਹ ਉਹਦੇ ਦੋ ਤਿੰਨ ਚਪੇੜਾਂ ਮਾਰਦਾ ਤੇ ਉਹਨੂੰ ਕਹਿੰਦਾ ਵੀ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਤੂੰ ਹਜੇ ਵੀ ਨਹੀਂ ਸੁਧਰੀ। ਚੱਲ ਭਈ ਉਹ ਉਹਨੂੰ ਕਹਿੰਦਾ ਵੀ ਠੀਕ ਹੈ, ਮੈਂ ਚੱਲ ਤੇਰਾ ਇਲਾਜ ਕਰਾ ਦੂੰ। ਤੇ ਉਹਨੂੰ ਡਾਕਟਰ ਕੋਲ ਲੈ ਕੇ ਜਾਂਦਾ ਤੇ ਉਹਦੀ ਨਸ਼ਾ ਛੁਡਾਉਣ ਦੀ ਜਿਹੜੀ ਦਵਾਈ ਸ਼ੁਰੂ ਕਰ ਦਿੰਦਾ। ਥੋੜ੍ਹੇ ਜਿਹੇ ਦਿਨ ਉਹ ਦਵਾਈ ਖਾਂਦੀ ਆ ਤੇ ਇੱਕ ਦਿਨ ਰਾਤ ਨੂੰ ਨਾ ਉਹ ਮਤਲਬ ਘਰ ਛੱਡ ਕੇ ਚਲੀ ਜਾਂਦੀ ਆ। ਜਦੋਂ ਸਵੇਰੇ ਸਾਰੇ ਉੱਠਦੇ ਆ, ਵੇਖਦੇ ਆ ਵੀ ਰਾਣੀ ਹੈ ਨਹੀਂ, ਰਾਣੀ ਹੈ ਨਹੀਂ, ਤੇ ਉਹ ਵੇਖਦਾ ਵੀ ਉਹ ਤਾਂ ਫੇਰ ਭੱਜ ਗਈ। ਤੇ ਉਹ ਉਸ ਮੁੰਡੇ ਨੂੰ ਹੀ ਫੇਰ ਕਾਲ ਕਰਦਾ ਇੰਸਟਾਗ੍ਰਾਮ 'ਤੇ। ਤੇ ਉਹ ਮੁੰਡਾ ਜਿਹੜਾ ਉਹ ਕਹਿੰਦਾ ਵੀ ਬਈ ਵੀ ਮੈਂ ਤਾਂ ਇਹਨੂੰ ਬੁਲਾਇਆ ਨਹੀਂ, ਵੀ ਇਹ ਤਾਂ ਆ ਗਈ, ਮੇਰੇ ਕੋਲ ਆ ਗਈ। ਉਹ ਉਹਨੂੰ ਕਹਿੰਦਾ ਵੀ ਇਹਨੂੰ ਘਰੇ ਭੇਜ ਦੇ, ਵੀ ਨਹੀਂ ਮੈਂ ਤੁਹਾਡੇ ਦੋਨਾਂ ਨਾਲ ਮਾੜਾ ਹਸ਼ਰ ਕਰੂੰ। ਤੇ ਉਹ ਕਹਿੰਦਾ ਵੀ ਨਹੀਂ, ਇਹ ਨਹੀਂ ਆਉਂਦੀ। ਚਲ ਇਸ ਤੋਂ ਬਾਅਦ ਕਹਿੰਦਾ ਤੂੰ ਸਾਨੂੰ ਲੱਭੀ ਨਾ, ਅਸੀਂ ਕਹਿੰਦਾ ਤੈਨੂੰ ਮਿਲਣ ਵਾਲੇ ਨਹੀਂ ਹੈਗੇ, ਅਸੀਂ ਦੋਨੋਂ ਇੱਕ ਦੂਜੇ ਬਿਨਾਂ ਨਹੀਂ ਰਹਿ ਸਕਦੇ। ਸਿੱਧੀ ਗੱਲ ਦੱਸ ਦਿੰਦਾ ਉਹ। ਤੇ ਉਸ ਤੋਂ ਬਾਅਦ ਚੱਲ ਉਹ ਜਿਹੜਾ ਮੁੰਡਾ ਜਗਤਾਰ ਆ ਉਹ ਆਪਣੀ ਸੱਸ ਨੂੰ ਫੋਨ ਕਰਦਾ ਤੇ ਉਹਦੀ ਸੱਸ ਉਹਨੂੰ ਜਵਾਬ ਦਿੰਦੀ ਆ, ਆਪ ਤਾਂ ਕਹਿੰਦੀ ਤੂੰ ਪੈਸੇ ਕਮਾਉਣ ਬਾਹਰ ਚਲਾ ਗਿਆ ਤੇ ਮੇਰੀ ਧੀ ਨੇ ਤਾਂ ਫਿਰ ਆਪਦਾ ਟਾਈਮ ਪਾਸ ਕਰਨਾ ਹੀ ਆ। ਤੇ ਉਹ ਗੱਲ ਸੁਣ ਕੇ ਹੈਰਾਨ ਰਹਿ ਜਾਂਦਾ, ਉਹਨੂੰ ਧਰਤੀ ਵੇਲ ਨਹੀਂ ਦਿੰਦੀ ਵੀ ਇਹੋ ਜਿਹੀ ਔਰਤ ਮੇਰੀ ਸੱਸ ਆ ਜਿਹੜੀ ਵੀ ਆਪਣੀ ਧੀ ਨੂੰ ਇਹੋ ਜਿਹੀਆਂ ਗੱਲਾਂ ਆਪਦੀ ਧੀ ਨੂੰ ਸਿਖਾਉਂਦੀ ਹੋਊ। ਤੇ ਫਿਰ ਉਹ ਹਨਾ ਮਤਲਬ ਆਪਦੇ ਸਹੁਰੇ ਘਰ ਆਸੇ-ਪਾਸੇ ਜਦੋਂ ਪਤਾ ਕਰਦਾ ਨਾ, ਤਾਂ ਉਹਦੇ ਸਹੁਰੇ ਪਰਿਵਾਰ ਵਾਲੇ ਪਿੰਡ ਦੇ ਲੋਕ ਆ ਜਿਹੜੇ ਉਹ ਦੱਸਦੇ ਆ ਵੀ ਇਸ ਔਰਤ ਨਾਲ ਤੂੰ ਕਿੱਥੋਂ ਫਸ ਗਿਆ, ਵੀ ਇਹ ਤਾਂ ਸਿਰੇ ਦੀ ਕਰੈਕਟਰਲੈਸ ਔਰਤ ਆ ਤੇ ਇਹਦੀ ਕੁੜੀ ਵੀ ਕੁਆਰੀ ਹੁੰਦੀ ਹੀ ਕਰੈਕਟਰਲੈਸ ਸੀ, ਵੀ ਤੂੰ ਰਿਸ਼ਤਾ ਦੇਖ ਕੇ ਨਹੀਂ ਜੋੜਿਆ, ਵੀ ਨਾ ਹੀ ਤੂੰ ਕਦੇ ਬਾਹਲਾ ਆਇਆ, ਤੈਨੂੰ ਪਤਾ ਨਹੀਂ ਲੱਗਿਆ, ਵੀ ਤੂੰ ਵਧੀਆ ਰਹੇਗਾ ਜੇ ਇਹ ਤੋਂ ਪਾਸਾ ਕਰ ਲਈ।
ਤੇ ਉਸ ਤੋਂ ਬਾਅਦ ਉਹ ਉਹਨੂੰ ਕਹਿੰਦਾ ਹਨਾ, ਮੁੰਡੇ ਨੂੰ ਕਹਿੰਦਾ ਵੀ ਚੱਲ ਸਾਡਾ ਤਲਾਕ ਕਰਵਾ ਦੇ ਫਿਰ। ਤੇ ਉਹ ਕਹਿੰਦੀ ਵੀ ਮੈਂ ਤੇਰੇ ਮੱਥੇ ਨਹੀਂ ਲੱਗਣਾ, ਮੈਂ ਤੈਨੂੰ ਤਲਾਕ ਵੀ ਨਹੀਂ ਦੇਣਾ, ਅੱਜ ਤੋਂ ਬਾਅਦ ਮੇਰੀ ਭਾਲ ਨਾ ਕਰੀਂ। ਤੇ ਫਿਰ ਜਗਤਾਰ ਸੋਚਦਾ ਵੀ ਹੁਣ ਮੇਰੀ ਪਿੰਡ ਦੇ ਵਿੱਚ ਵੀ ਬਦਨਾਮੀ ਹੋ ਗਈ ਤੇ ਮੈਂ ਇਹੋ ਜਿਹੀ ਔਰਤ ਤੋਂ ਲੈਣਾ ਕੀ ਆ। ਉਹ ਆਪਣੇ ਮੁੰਡੇ ਕਰਕੇ ਕਹਿੰਦਾ ਸੀ, ਪਰ ਫਿਰ ਉਹ ਸੋਚਦਾ ਵੀ ਨਹੀਂ, ਇਹ ਕਿਤੇ ਨਾ ਕਿਤੇ ਮੇਰੇ ਮੁੰਡੇ ਨੂੰ ਵੀ ਮਾਰ ਸਕਦੀ ਆ। ਉਹ ਉਸ ਔਰਤ ਦਾ ਖਹਿੜਾ ਹੀ ਛੱਡ ਦਿੰਦਾ। ਤੇ ਫਿਰ ਉਹ ਆਪਣੀ ਮਾਂ ਨੂੰ ਕਹਿੰਦਾ ਵੀ ਦੇਖ ਮਾਂ, ਵੀ ਹੁਣ ਮੈਨੂੰ ਥੋੜ੍ਹਾ ਟਾਈਮ ਹੋਰ ਦੁਬਈ ਲਾ ਆਉਣ ਦੇ, ਵੀ ਜਿੰਨਾ ਟਾਈਮ ਤੇਰੇ ਸਾਹ ਚੱਲਦੇ ਆ, ਤੂੰ ਤੁਰਦੀ ਫਿਰਦੀ ਆ, ਵੀ ਤੂੰ ਮੇਰੇ ਮੁੰਡੇ ਨੂੰ ਪਾਲ ਦੇ, ਵੀ ਉਸ ਤੋਂ ਬਾਅਦ ਮੈਂ ਆਪਣੇ ਮੁੰਡੇ ਦੀ ਸੰਭਾਲ ਆਪ ਕਰ ਲੂੰ। ਤੇ ਉਹ ਵਿਚਾਰਾ ਫਿਰ ਮਜਬੂਰੀ ਦੇ ਵਿੱਚ ਦੁਬਈ ਚਲਿਆ ਜਾਂਦਾ ਆਪਣੇ ਪੁੱਤ ਨੂੰ ਉਹਦੀ ਦਾਦੀ ਕੋਲ ਛੱਡ ਕੇ। ਤੇ ਉਹਦੀ ਦਾਦੀ ਵਿਚਾਰੀ ਲੋਕਾਂ ਦੇ ਕੱਪੜੇ ਸਿਉਂ ਕੇ, ਦਿਹਾੜੀਆਂ ਕਰਕੇ ਆਪਣੇ ਪੋਤੇ ਨੂੰ ਪਾਲਦੀ ਆ। ਤੇ ਉਸ ਤੋਂ ਬਾਅਦ ਉਹਦਾ ਪੋਤਾ ਜਦੋਂ 5-6 ਸਾਲ ਦਾ ਹੋ ਜਾਂਦਾ ਤਾਂ ਉਹ ਸਕੂਲ ਪੜ੍ਹਨ ਲਾ ਦਿੰਦੀ ਆ। ਤੇ ਫਿਰ ਉਹਦਾ ਪੋਤਾ ਜਿਹੜਾ ਦੁਬਈ ਤੋਂ 5 ਸਾਲ ਬਾਅਦ ਆ ਕੇ ਉਹ ਆਪਣੇ ਮੁੰਡੇ ਨੂੰ ਵਧੀਆ ਸਕੂਲ ਦੇ ਵਿੱਚ ਲਾਉਂਦਾ ਤੇ ਆਪ ਸੰਭਾਲ ਕਰਦਾ ਉਹਦੀ। ਵੀ ਇਹੋ ਜਿਹੇ ਮਾੜੇ ਬੰਦਿਆਂ ਨਾਲ ਰਿਸ਼ਤੇ ਜਿਹੜੇ ਜੋੜੇ ਆ, ਉਹ ਸਾਰੀ ਉਮਰ ਦਾ ਦੁੱਖ ਦਿੰਦੇ ਆ। ਇਸ ਲਈ ਸਾਨੂੰ ਰਿਸ਼ਤਾ ਜੋੜਨ ਤੋਂ ਪਹਿਲਾਂ 100 ਕੁਝ ਸੋਚਣਾ ਚਾਹੀਦਾ, ਪਰਖਣਾ ਚਾਹੀਦਾ। ਪਹਿਲਾਂ ਜਦੋਂ ਸਿਆਣੇ ਕਹਿੰਦੇ ਰਿਸ਼ਤਾ ਵੇਖਣ ਜਾਂਦੇ ਸੀ ਨਾ, ਤੇ ਆਸੇ-ਪਾਸੇ ਸਾਰੇ ਪੁੱਛ ਪੜਤਾਲ ਕਰਦੇ ਸੀ, ਪਰ ਕਈ ਵਾਰੀ ਕਾਹਲੀ ਦੇ ਵਿੱਚ ਜੋੜੇ ਰਿਸ਼ਤੇ ਆ ਜਿਹੜੇ, ਉਹ ਸਾਨੂੰ ਸਾਰੀ ਜ਼ਿੰਦਗੀ ਦਾ ਸਬਕ ਦੇ ਜਾਂਦੇ ਆ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਹਾਂਜੀ ਦੋਸਤੋ, ਆਪਾਂ ਆਪਣੀ ਕੱਲ੍ਹ ਵਾਲੀ ਵੀਡੀਓ ਦੇ ਕਮੈਂਟ ਪੜ੍ਹਦੇ ਹਾਂ। ਪਹਿਲਾ ਕਮੈਂਟ ਹੈ Ajaib Singh Ghurat, wife Rajdeep Kaur, very good story sister ਜੀ। ਧੰਨਵਾਦ ਵੀਰੇ। ਅੱਗੇ ਅਵਿਰਾਜ ਸਿੰਘ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਤੇ ਅੱਗੇ ਨੇ Sukhnoor Sidhu, nice story sister. Vanita Rani, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਅੱਗੇ ਕੌਰ ਸੁਮਜੀਤ, ਬਹੁਤ ਵਧੀਆ story dear from DSW। DSW ਸਮਝ ਨਹੀਂ ਲੱਗੀਗੀ ਤੇ ਨਹੀਂ, ਮੈਨੂੰ ਫੁੱਲ ਫਾਰਮ ਨਹੀਂ ਪਤਾ, ਵੈਸੇ ਹੋ ਸਕਦਾ ਪਤਾ ਹੋਵੇ ਵੀ ਨਹੀਂ, ਮਤਲਬ ਧਿਆਨ 'ਚ ਨਹੀਂ ਆ ਰਹੀ। ਅੱਗੇ Navjot Kaur, very good story sister ਜੀ, ਗੁਰਾ ਥਾਂਦੇ ਵਾਲਾ ਮੁਕਤਸਰ ਸਾਹਿਬ ਤੋਂ। ਧੰਨਵਾਦ ਜੀ। ਅੱਗੇ ਤੀਰਥ ਕੌਰ, ਇਹਨਾਂ ਨੇ ਦਿਲ ਭੇਜੇ ਨੇ ਆਪਾਂ ਨੂੰ। ਤੇ ਅੱਗੇ ਬਲਕਾਰ ਸਿੰਘ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਅੱਗੇ ਗੱਗੂ ਗਿੱਲ ਜੀ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਤੇ ਪ੍ਰਗਟ ਸਿੰਘ ਜੀ, ਗੁਰਮੀਤ ਮਖੂ ਦੀਦੀ ਜੀ ਬਹੁਤ ਸੋਹਣੀ ਵੀਡੀਓ, ਇਹ ਗੁਰਮੀਤ ਸਿਸਟਰ ਨੇ ਮਖੂ ਤੋਂ। ਬਲਜੀਤ ਕੌਰ ਜੀ, ਹਾਂਜੀ ਬੇਟਾ ਸਟੋਰੀ ਇਮੋਸ਼ਨਲ, I think ਮੁੰਡੇ ਨੂੰ ਪ੍ਰੀਤ ਦਾ ਸਰਾਫ ਲੱਗਾ ਕਿ ਰੱਬ ਨੇ ਉਸ ਨੂੰ ਅਬਨੋਰਮਲ ਬੱਚਾ ਦਿੱਤਾ। ਹਾਂਜੀ ਬਿਲਕੁਲ, ਦੇਖੋ ਕਿਸੇ ਹਨਾ ਵੱਸਦੀ ਹੋਈ ਧੀ ਨੂੰ ਇਸ ਤਰ੍ਹਾਂ ਜਿਹਦਾ ਕੋਈ ਕਸੂਰ ਵੀ ਨਾ ਹੋਵੇ, ਮੋੜ ਕੇ ਉਹਦੇ ਪੇਕੇ ਭੇਜ ਦੇਣਾ, ਵੀ ਆਪਾਂ ਇਹ ਕਹਿਣਾ ਵੀ ਅਸੀਂ ਪੈਸਿਆਂ ਦੀ ਕੀਮਤ ਲਾਤੀ, ਪਰ ਭਾਵਨਾਵਾਂ ਤਾਂ ਹਰਟ ਹੋਈਆਂ ਸੀ ਨਾ ਵਿਚਾਰੀ ਕੁੜੀ ਦੀਆਂ। ਇਸ ਕਰਕੇ ਕੋਈ ਵੀ ਹਨਾ ਜਿਹੜਾ ਫੈਸਲਾ ਗਾ ਉਹ ਸੋਚ ਸਮਝ ਕੇ ਲੈਣਾ ਚਾਹੀਦਾ।
ਤੇ ਅੱਗੇ ਨੇ ਅਗਮਜੋਤ ਜੀ, ਗਰੀਬ ਪਰਿਵਾਰ ਦੀ ਧੀ ਦੇ ਬਾਪ ਨੇ ਕਿਵੇਂ ਆਪਣੀ ਬੇਟੀ ਦਾ ਵਿਆਹ ਕੀਤਾ ਸੀ ਤੇ ਬਸ ਇੱਕ ਬਾਪ ਹੀ ਜਾਣਦਾ ਸੀ, ਬਾਕੀ ਸਰਾਪ ਤਾਂ ਲੱਗਣਾ ਹੀ ਸੀ ਧੀ ਦਾ। ਹਾਂਜੀ, ਕਹਿੰਦੇ ਹੁੰਦੇ ਆ ਕਿ ਜਿਹੜੀ ਵੀ ਕੋਈ ਕੁੜੀ ਹੁੰਦੀ ਆ ਹਨਾ, ਕਹਿੰਦੇ ਹੁੰਦੇ ਆ ਕਿ ਸਰਾਪ ਲੱਗਦਾ, ਪਰ ਇਹ ਇਕੱਲਾ ਆਪਾਂ ਕੁੜੀਆਂ ਲਈ ਨਹੀਂ ਕਹਿ ਸਕਦੇ ਵੀ ਜੇ ਕਿਸੇ ਕੁੜੀ ਦਾ ਮਾੜਾ ਕਰਦੇ ਆ, ਆਪਾਂ ਕਿਸੇ ਦਾ ਵੀ ਮਾੜਾ ਕਰਦੇ ਆ ਤਾਂ ਅੱਗੋਂ ਆਪਣਾ ਮਾੜਾ ਸਮਾਂ ਜ਼ਰੂਰ ਆਉਂਦਾ। ਇਹ ਸਾਨੂੰ ਆਪਣੇ ਧਿਆਨ 'ਚ ਰੱਖਣੀ ਚਾਹੀਦੀ ਹੈ ਗੱਲ। ਤੇ ਅੱਗੇ ਪ੍ਰਗਟ ਸਿੰਘ ਜੀ, ਉਹੀ ਗੁਰਮੀਤ ਮਖੂ ਦੀਦੀ, ਇਹਨਾਂ ਨੇ ਦੋ ਕਮੈਂਟ ਕੀਤੇ ਨੇ। ਦੋ ਦੋ ਕਮੈਂਟ ਕਰਦੇ ਆ, ਇੱਕ ਜਦੋਂ ਵੀਡੀਓ ਸ਼ੁਰੂ ਹੁੰਦੀ ਆ ਉਦੋਂ ਕਰਦੇ ਆ, ਫਿਰ ਇਹ ਐਂਡ ਤੇ ਫਿਰ ਕਰਦੇ ਆ ਕਹਾਣੀ ਸੁਣਨ ਤੋਂ ਬਾਅਦ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਸਤਿਕਾਰ ਦਿੰਦੇ ਹੋ। ਪਿਛਲੇ ਦਿਨਾਂ ਤੋਂ ਮੇਰਾ ਗਲਾ ਜ਼ਿਆਦਾ ਖਰਾਬ ਸੀ, ਇਸ ਕਰਕੇ ਆਪਾਂ ਤੋਂ ਕਮੈਂਟ ਵੀ ਨਹੀਂ ਰੀਡ ਹੋਏ ਤੇ ਕਹਾਣੀ ਵੀ ਮੈਂ ਤੀਸਰੇ ਦਿਨ ਪਾਉਂਦੀ ਸੀ। ਹੁਣ ਇੱਕ ਵਾਰ ਆਪਣਾ ਗਲਾ ਠੀਕ ਹੈ, ਇਸ ਕਰਕੇ ਆਪਾਂ ਕੰਟੀਨਿਊ ਆਪਣੇ ਚੈਨਲ ਤੇ ਕਹਾਣੀਆਂ ਲੈ ਕੇ ਆਉਂਦੇ ਰਵਾਂਗੇ। ਬਾਕੀ ਆਪਣੇ ਦੋ ਚੈਨਲ ਆ, ਉਹ 'ਤੇ ਆਪਾਂ ਕਹਾਣੀ ਸੁਣਾਉਣ ਦਾ ਜਿਹੜਾ ਤਰੀਕਾ ਉਹ ਬਦਲ ਦਿੱਤਾ, ਕਿਉਂਕਿ ਉਹ ਤਰੀਕਾ ਵੀ ਮੈਨੂੰ ਠੀਕ ਲੱਗਦਾ ਵੀ ਇਸ ਤਰ੍ਹਾਂ ਬਾਈ ਫੇਸ ਕਹਾਣੀ ਸੁਣਾਉਣ ਵਾਸਤੇ ਮੈਨੂੰ ਡਿਸਟਰਬੈਂਸ ਕਾਫੀ ਹੁੰਦੀ ਹੈ ਤੇ ਉਹ ਮੈਂ ਕਿਤੇ ਵੀ ਬਹਿ ਕੇ ਬੋਲ ਦਿੰਦੀ ਹੈਗੀ। ਤੇ ਕਹਾਣੀਆਂ ਦੇਖੋ ਉਹੀ ਹੁੰਦੀਆਂ ਵੀ ਕਹਾਣੀ ਮੈਂ ਬਾਈ ਫੇਸ ਵੀ ਉਵੇਂ ਸੁਣਾਉਂਗੀ ਤੇ ਉੱਥੇ ਵੀ ਮੈਂ ਉਵੇਂ ਸੁਣਾਉਣੀ ਆ। ਤੁਸੀਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।